ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਅੱਜ ਆਪਾਂ ਚੱਲੇ ਆਂਗੇ ਮੇਲੇ ਤੇ ਬਾਬਾ ਜੋਗੀ ਪੀਰ ਦੇ ਪਿੰਡ ਭੁਪਾਲ, ਜ਼ਿਲ੍ਹਾ ਮਾਨਸਾ। ਤੇ ਆਜੋ ਤੁਹਾਨੂੰ ਦਿਖਾਈਏ ਮੇਲੇ ਦਾ ਅੱਖੀਂ ਡਿੱਠਾ ਹਾਲ। ਦੇਖਿਓ ਸਾਰੀ ਵੀਡੀਓ। ਸਭ ਤੋਂ ਪਹਿਲਾਂ ਆ ਕੇ ਲੋਕ ਇੱਥੇ ਮਿੱਟੀ ਕੱਢਦੇ ਨੇ, ਫਿਰ ਜੀ ਇਹ ਆਪਣਾ ਇਸ਼ਨਾਨ ਵਗੈਰਾ ਕਰਦੇ ਹੈਗੇ। ਤੇ ਇੱਥੇ ਬਾਬਾ ਜੀ ਦੇ ਨਾ ਆ ਕੇ ਬਹੁਤ ਸਾਰੀਆਂ ਸੁੱਖਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਜਿਵੇਂ ਕਿ ਕਿਸੇ ਨੂੰ ਦੁੱਧ ਤੇ ਪੁੱਤ ਚਾਹੀਦਾ ਤੇ ਉਹਨਾਂ ਨੂੰ ਦੁੱਧ ਤੇ ਪੁੱਤ ਦੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ। ਤਾਂ ਹੀ ਇਹ ਨਿੰਮ ਬੰਨੇ ਹੋਏ ਨੇ ਜਿਨ੍ਹਾਂ ਨੂੰ ਪੁੱਤਾਂ ਦੀਆਂ ਦਾਤਾਂ ਮਿਲੀਆਂ ਨੇ। ਤੇ ਇੱਥੇ ਗੰਢ ਜੋੜੇ ਵੀ ਆਉਂਦੇ ਨੇ। ਇਹ ਹੈ ਜੀ ਬਾਬਾ ਜੀ ਦੀ ਬਲਿੰਦ ਦੀ ਪੂਰਾ ਨਕਸ਼ਾ ਹੈਗਾ। ਇਹ ਹਾਲੇ ਪੂਰਾ ਇਸ ਤਰ੍ਹਾਂ ਤਿਆਰ ਨਹੀਂ ਹੋਇਆ, ਜਦੋਂ ਤਿਆਰ ਹੋ ਗਿਆ ਪੂਰਾ ਇਸ ਤਰ੍ਹਾਂ ਬਣੇਗਾ। ਬਾਬਾ ਜੀ ਦੇ ਲੰਗਰ ਦੇ ਵਿੱਚ ਆਈ। ਅੱਗੇ ਅੱਗੇ ਆਜੋ, ਬਹੁਤ ਕੁਝ ਦੇਖਣ ਵਾਲਾ ਹੈਗਾ। ਆਹ ਦੇਖੋ ਜੀ, ਲੋਕਾਂ ਨੇ ਛਬੀਲਾਂ ਲਾਈਆਂ ਹੁੰਦੀਆਂ ਨੇ ਇੱਥੇ। ਬਾਬਾ ਜੀ ਦੇ ਖੂਨਦਾਨ ਕੈਂਪ ਵੀ ਲੱਗੇ ਹੋਏ ਹੈਗੇ। ਤੇ ਬਹੁਤ ਲੋਕ ਸ਼ਰਧਾ ਨਾਲ ਸੇਵਾ ਕਰਦੇ ਨੇ ਇੱਥੇ। ਬਹੁਤ ਜ਼ਿਆਦਾ ਮਾਨਤਾ ਇਸ ਦੀ ਸਾਡੇ ਏਰੀਏ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ। ਬਾਜ਼ਾਰ ਆ ਗਏ, ਆਜੋ ਹੁਣ ਤੁਹਾਨੂੰ ਦਿਖਾਵਾਂਗੇ, ਝੂਲੇ ਵਗੈਰਾ ਵੀ ਲੱਗੇ ਹੋਏ ਨੇ। ਬਹੁਤ ਵਧੀਆ ਮੇਲੇ ਦਾ ਆਨੰਦ ਆਇਆ। ਆਪਾਂ ਤਾਂ ਵੈਸੇ ਜਾਈਦੇ ਆ ਹਰ ਮੇਲੇ ਤੇ।